ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਤੇ ਇਹ story ਆ ਗੁਜਰਾਤ ਦੀ। ਜਦੋਂ ਕਿ ਗੁਜਰਾਤ ਦੇ ਵਿੱਚ ਇਹ ਕਾਂਡ ਹੋਇਆ ਸੀ ਤਾਂ ਉਦੋਂ ਸਾਰੇ ਗੁਜਰਾਤ ਦੇ ਵਿੱਚ ਹਲਚਲ ਮਚ ਗਈ ਸੀਗੀ। ਤਾਂ ਇਹ ਕਾਂਡ ਸ਼ੁਰੂ ਹੁੰਦਾ ਯੂਕੇ ਤੋਂ। ਯੂਕੇ ਦੇ ਵਿੱਚ ਇੱਕ ਨਵਾਂ ਜੋੜਾ ਵਿਆਹ ਕਰਾਉਂਦਾ ਵਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦੀ ਮੈਰਿਜ ਹੁੰਦੀ ਆ। ਜਿਹੜੀ ਇੱਕ ਲੇਡੀ ਹੁੰਦੀ ਆ ਆਰਤੀ, ਉਹਦੀ ਏਜ ਤੇ ਉਹਦੇ ਹਸਬੈਂਡ ਦੀ ਏਜ ਦਾ ਕਾਫੀ ਡਿਫਰੈਂਟ ਹੁੰਦਾ ਵਾ। ਤੇ ਉਹਨਾਂ ਦੋ ਉਹ ਦੋਨੇ ਜਾਣੇ ਪੰ- ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਆਹ ਕਰਾ ਲੈਂਦੇ ਆ ਤੇ ਥੋੜੇ ਕੁ ਟਾਈਮ ਬਾਅਦ ਹੀ ਮਤਲਬ ਕਿ ਉਹ ਇੰਡੀਆ ਆਉਂਦੇ ਆ। ਵਿਆਹ ਵੀ ਉਹ ਤਾਂ ਕਰਾਉਂਦੇ ਆ ਕਿ ਉਹ ਆਪਣਾ ਯੂਕੇ ਦੇ ਵਿੱਚ ਵੀਜ਼ਾ ਵਧਾਉਣ ਵਧਾਉਣ ਦੇ ਲਈ ਮੈਰਿਜ ਕਰਵਾਉਂਦੇ ਆ। ਤਾਂ ਥੋੜੇ ਕੁ ਟਾਈਮ ਬਾਅਦ ਉਹ ਇੰਡੀਆ ਦੇ ਵਿੱਚ ਆਉਂਦੇ ਆ ਤੇ ਇੰਡੀਆ ਦੇ ਵਿੱਚ ਨਾ ਇੱਕ ਨਿਊਜ਼ਪੇਪਰ ਤੇ ਖਬਰ ਕਢਵਾ ਦਿੰਦੇ ਆ ਕਿ ਸਾਨੂੰ ਬੱਚਾ ਚਾਹੀਦਾ ਵਾ ਗੋਦ, ਅਡਾਪਟ ਕਰਨਾ ਸੀ ਬੱਚਾ, ਇਹ ਖਬਰ ਕਢਵਾ ਦਿੰਦੇ ਆ। ਤਾਂ ਗੁਜਰਾਤ ਦੇ ਵਿੱਚ ਜਦੋਂ ਇਹ ਖਬਰ ਪਹੁੰਚਦੀ ਆ ਤਾਂ ਉੱਥੋਂ ਦਾ ਇੱਕ ਬੱਚਾ ਹੁੰਦਾ ਰਹਿਣ ਵਾਲਾ ਬਾਰਾਂ ਕੁ ਸਾਲ ਦਾ, ਬੱਚੇ ਦਾ ਨਾਂ ਗੋਪਾਲ ਹੁੰਦਾ ਤੇ ਉਹ ਆਪਣੇ ਪਿਓ ਦੇ ਨਾਲ ਤੇ ਆਪਣੀ ਭੈਣ ਦੇ ਨਾਲ ਰਹਿੰਦਾ ਹੁੰਦਾ ਵਾ। ਤੇ ਜਿਹੜੀ ਉਹਦੀ ਮਾਂ ਹੁੰਦੀ ਆ, ਉਹ ਕੁਝ ਕੁ ਟਾਈਮ ਪਹਿਲਾਂ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਆ। ਤਾਂ ਜਦੋਂ ਉਹ ਖਬਰ ਉਹਦੇ ਪਿਓ ਕੋਲੇ ਪਹੁੰਚਦੀ, ਕਿਉਂਕਿ ਜਿਹੜਾ ਉਹਦਾ ਪਿਓ ਹੁੰਦਾ ਉਹ ਨਸ਼ਾ ਕਰਦਾ ਹੁੰਦਾ ਵਾ ਤੇ ਭੈਣ ਉਹਦੀ ਵਿਆਹੀ ਹੁੰਦੀ ਆ, ਤੇ ਜਿਹੜਾ ਉਹ ਬੱਚਾ ਹੁੰਦਾ ਗੋਪਾਲ, ਉਹ ਆਪਦੇ ਪਿਤਾ ਦੇ ਨਾਲ ਹੀ ਰਹਿੰਦਾ ਤੇ ਉਹਦਾ ਪਿਓ ਬਹੁਤ ਜ਼ਿਆਦਾ ਨਸ਼ਾ ਕਰਦਾ ਤੇ ਉਹਦੀ ਕੇਅਰ ਨਹੀਂ ਕਰਦਾ ਹੁੰਦਾ। ਤੇ ਉਹ ਵਿਚਾਰਾ ਇੱਕ ਸਿਰਫ ਅਨਾਥ ਦੇ ਵਾਂਗੂ ਹੀ ਹੁੰਦਾ, ਕਦੀ ਕਿਸੇ ਦੇ ਘਰੇ, ਕਦੀ ਕਿਸੇ ਦੇ ਘਰੇ ਰੋਟੀ ਖਾਣ, ਕਦੀ ਕਿਸੇ ਦੇ ਘਰੇ, ਮਤਲਬ ਕਿ ਐਂ ਭਟਕਦਾ ਰਹਿੰਦਾ ਵਿਚਾਰਾ ਉਹਦੀ। ਤੇ ਫਿਰ ਜਦੋਂ ਉਹਦੇ ਪਿਓ ਕੋਲੇ ਖਬਰ ਪਹੁੰਚਦੀ ਇਹ ਕਿ ਕਿਸੇ ਨੂੰ ਬੱਚਾ ਚਾਹੀਦਾ ਵਾ ਗੋਦ, ਤਾਂ ਉਹ ਜਿਹੜੇ ਮਤਲਬ ਕਿ ਜੋੜਾ ਹੁੰਦਾ ਵਾ ਉਹਦੇ ਕੋਲ ਪਹੁੰਚਦਾ, ਜਿਹੜਾ ਵਿਆਹੁਤਾ ਜੋੜਾ ਹੁੰਦਾ ਵਾ ਉਹਦੇ ਫਾਦਰ ਕੋਲੇ ਪਹੁੰਚਦੇ ਆ। ਤਾਂ ਉਹਨੂੰ ਪੂਰੀ ਤਸੱਲੀ ਦਿੰਦੇ, ਕਹਿੰਦੇ ਕਿ ਤੁਸੀਂ ਸਾਨੂੰ ਇਹ ਬੱਚਾ ਗੋਦ ਦੇ ਦਿਓ, ਵੀ ਅਸੀਂ ਬੱਚਾ ਮਤਲਬ ਕਿ ਪੈਦਾ ਨਹੀਂ ਕਰ ਸਕਦੇਗੇ, ਵੀ ਸਾਨੂੰ ਅਡਾਪਟ ਕਰ ਦਿਓ ਬੱਚਾ, ਇਹ ਅਡਾਪਟ ਲੈਣਾ ਚਾਹੁੰਦੇ ਅਸੀਂ। ਤਾਂ ਜਦੋਂ ਉਹ ਸਾਰੀ ਗੱਲ ਹੁੰਦੀ ਹੈ ਤਾਂ ਉਹਨੂੰ ਪੂਰੀ ਤਸੱਲੀ ਦਿੰਦੇ, ਕਹਿੰਦੇ ਕਿ ਅਸੀਂ ਤੁਹਾਡੇ ਬੱਚੇ ਨੂੰ ਵਧੀਆ ਸੈੱਟ ਕਰ ਦਾਂਗੇ, ਯੂਕੇ ਦੇ ਵਿੱਚ ਸਿਟੀਜ਼ਨ ਵੀ ਦਵਾਵਾਂਗੇ ਤੇ ਉਹਦੀ ਪੂਰੀ ਕੇਅਰ ਅਸੀਂ ਕਰਾਂਗੇ, ਪੂਰੀ ਦੇਖਭਾਲ ਕਰਾਂਗੇ, ਵੀ ਤੁਸੀਂ ਬੱਚੇ ਵੱਲੋਂ ਬੇਫਿਕਰ ਹੋ ਜਾਓ। ਤਾਂ ਚਲੋ ਇਹ ਸਾਰੀ ਗੱਲ ਹੋ ਜਾਂਦੀ ਆ ਉੱਥੇ। ਚਲੋ ਉਹਦਾ ਪਿਓ ਜਿਹੜਾ ਹੁੰਦਾ ਉਹ ਮੰਨ ਜਾਂਦਾ, ਬੱਚਾ ਵੀ ਖੁਸ਼ ਹੁੰਦਾ ਵਾ, ਬੱਚਾ ਵੀ ਖੁਸ਼ ਹੋ ਜਾਂਦਾ। ਉਹ ਕਹਿੰਦਾ ਵੀ ਮੈਂ ਬਾਹਰ ਜਾਊਂਗਾ, ਉੱਥੋਂ ਦਾ ਮੈਂ ਸਿਟੀਜ਼ਨ ਹੋ ਜਾਊਂਗਾ, ਕਿਉਂਕਿ ਕਿੱਥੇ ਉਹ ਵਿਚਾਰਾ ਇੱਥੇ ਧੱਕੇ ਖਾਂਦਾ ਹੁੰਦਾ ਕਦੀ ਕਿਸੇ ਦੇ ਘਰੇ, ਕਿਉਂਕਿ ਉਹਦੀ ਮਾਂ ਵੀ ਛੱਡ ਚੁੱਕੀ ਹੁੰਦੀ ਹੈ ਨਾ। ਤੇ ਉਹ ਬੱਚਾ ਵੀ ਖੁਸ਼ ਹੋ ਜਾਂਦਾ, ਉਹਦਾ ਪਿਤਾ ਵੀ ਖੁਸ਼ ਹੋ ਜਾਂਦਾ ਵੀ ਚਲੋ ਮੈਂ ਤਾਂ ਜੋ ਕੁਛ ਵੀ ਕਰਦਾ ਠੀਕ ਆ, ਵੀ ਮੇਰੇ ਬੱਚੇ ਦੀ ਤਾਂ ਜ਼ਿੰਦਗੀ ਸੁਧਰੂਗੀ। ਤਾਂ ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਕਰਕੇ ਵੀ ਮਤਲਬ ਕਿ ਕਾਗਜ਼ੀ ਕਾਰਵਾਈ ਕਰ ਲੈਂਦੇ ਆ ਵੀ ਬੱਚਾ ਇਹ ਅਸੀਂ ਗੋਦ ਲੈ ਲਿਆ ਵਾ। ਤੇ ਥੋੜੇ ਕੁ ਟਾਈਮ ਬਾਅਦ ਹੀ ਉਹ ਵਾਪਸ ਚਲੇ ਜਾਂਦੇ ਆ ਯੂਕੇ ਦੇ ਵਿੱਚ।
ਤਾਂ ਜਦੋਂ ਉਹ ਯੂਕੇ ਦੇ ਵਿੱਚ ਵਾਪਸ ਚਲੇ ਜਾਂਦੇ ਤਾਂ ਉਹ ਬੱਚਾ ਇੱਧਰ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੁੰਦਾ, ਸਕੂਲੋਂ ਵੀ ਹਟ ਜਾਂਦਾ ਤੇ ਇੰਗਲਿਸ਼ ਵੀ ਸਿੱਖਣ ਲੱਗ ਜਾਂਦਾ ਵਾ, ਬਹੁਤ ਖੁਸ਼ ਹੁੰਦਾ। ਜੇ ਉਹਦੇ ਗੱਲ ਕਰੀਏ, ਉਹਨੂੰ ਸ਼ੌਂਕ ਹੁੰਦਾ ਵਾ, ਮਤਲਬ ਕਿ ਵਧੀਆ ਪਲੇਅਰ ਹੁੰਦਾ, ਸਪੋਰਟਸ ਦਾ ਉਹਨੂੰ ਸ਼ੌਂਕ ਹੁੰਦਾ ਵਾ ਤੇ ਵੱਡਾ ਹੋ ਕੇ ਉਹ ਪੁਲਿਸ ਵਾਲਾ ਬਣਨਾ ਚਾਹੁੰਦਾ ਵਾ ਤੇ ਆ ਇੱਕ ਸਧਾਰਨ ਜਿਹੀ ਜ਼ਿੰਦਗੀ ਜੀ ਰਿਹਾ ਹੁੰਦਾ। ਤੇ ਉਹ ਸਕੂਲੋਂ ਵੀ ਹਟ ਜਾਂਦਾ ਇਸੇ ਖੁਸ਼ੀ 'ਚ ਵੀ ਮੈਂ ਤਾਂ ਹੁਣ ਯੂਕੇ ਜਾ ਕੇ ਸਕੂਲ ਲੱਗੂੰਗਾ, ਹਨਾ, ਤੇ ਇੰਗਲਿਸ਼ ਸਿੱਖਣ ਲੱਗ ਜਾਂਦਾ ਵੀ ਜਿਹੜੇ ਮੇਰੇ ਨਵੇਂ ਪੇਰੈਂਟਸ ਆ ਵੀ ਉਹ ਮੈਨੂੰ ਯੂਕੇ ਲੈ ਕੇ ਜਾਣਗੇ, ਵੀ ਮੈਂ ਉੱਥੇ ਇੰਗਲਿਸ਼ ਬੋਲਿਆ ਕਰੂੰਗਾ। ਚਲੋ ਉਹਦੀ ਮਤਲਬ ਕਿ ਜ਼ਿੰਦਗੀ 'ਚ ਥੋੜ੍ਹੀ ਜਿਹੀ ਖੁਸ਼ੀ ਆ ਜਾਂਦੀ ਆ, ਆਸ ਤੇ ਇੱਕ ਜਿਵੇਂ ਆਪਾਂ ਕਹਿੰਦੇ ਨੇ ਵੀ ਆਸ, ਹਨਾ, ਆਸ ਤੇ ਉਹ ਜੀਣ ਲੱਗ ਜਾਂਦਾ ਵਾ। ਤੇ ਚਲੋ ਜਿਹੜੇ ਉਹਦੇ ਜਿਨ੍ਹਾਂ ਨੇ ਉਹਨੂੰ ਗੋਦ ਲਿਆ ਹੁੰਦਾ, ਉਹ ਪੇਰੈਂਟਸ ਉਹਦੇ ਚਲੇ ਜਾਂਦੇ ਵਾਪਸ। ਤਾਂ ਜਦੋਂ ਉਹ ਵਾਪਸ ਜਾਂਦੇ ਆ, ਉੱਥੇ ਉਹ ਉਹਨਾਂ ਨੂੰ ਕਹਿ ਕੇ ਜਾਂਦੇ ਵੀ ਅਸੀਂ ਹੁਣ ਚੱਲੇ ਆ, ਵੀ ਅਸੀਂ ਇਹਦਾ ਜਾ ਕੇ ਕਾਗਜ਼ੀ ਕਾਰਵਾਈ ਜਾਂ ਪਾਸਪੋਰਟ ਵਗੈਰਾ ਜਾਂ ਹਨਾ ਅਪਲਾਈ ਕਰਦੇ ਆ ਵੀ ਇਹਨੂੰ ਅਸੀਂ ਇੱਥੋਂ ਬੁਲਾ ਸਕੀਏ ਜਾਂ ਵੀਜ਼ਾ ਲੈਣਾ ਵਾ। ਤਾਂ ਉਹ ਚਲੇ ਜਾਂਦੇ ਆ। ਦੋ ਸਾਲ ਉਹ ਮਤਲਬ ਕਿ ਉਹਨਾਂ ਨੂੰ ਉੱਥੇ ਲੱਗ ਜਾਂਦੇ ਆ। ਬੱਚੇ ਨੂੰ ਉਹ ਫੋਨ ਫਾਨ ਕਰਦੇ ਆ, ਕਦੀ ਕਦਾਈ ਕਰਦੇ ਆ, ਕਦੀ ਪੈਸਾ ਵੀ ਥੋੜ੍ਹਾ ਬਹੁਤਾ ਭੇਜਦੇ ਆ, ਹਨਾ। ਤੇ ਚਲੋ ਬੱਚਾ ਇੱਥੇ ਇਸੇ ਆਸ ਤੇ ਜੀ ਰਿਹਾ ਹੁੰਦਾ ਵਾ ਵੀ ਮੈਂ ਜਾਊਂਗਾ, ਕੋਈ ਤਾਂ ਦਿਨ ਆਊਗਾ ਵੀ ਜਿਹੜੇ ਮੇਰੇ ਮਾਂ ਪਿਓ ਨੇ ਮੈਨੂੰ ਗੋਦ ਲਿੱਤਾ ਵਾ ਵੀ ਉਹਨਾਂ ਦੇ ਕੋਲ ਮੈਂ ਜਾਊਂਗਾ, ਹਨਾ। ਚਲੋ ਉਹ ਥੋੜ੍ਹੇ ਕੁ ਟਾਈਮ ਬਾਅਦ, ਹਨਾ, ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦੀ ਮੈਰਿਜ ਹੁੰਦੀ ਆ। ਪੰਦਰਾਂ ਦੇ ਵਿੱਚ ਵਿੱਚ ਹੀ ਇਹ ਸਾਰਾ ਪ੍ਰੋਸੀਜਰ ਹੋ ਜਾਂਦਾ ਵੀ ਬੱਚੇ ਨੂੰ ਗੋਦ ਵੀ ਲੈ ਲੈਂਦੇ ਆ, ਉਹ ਸਾਰਾ ਪ੍ਰੋਸੀਜਰ ਮਤਲਬ ਕਿ ਕਰ ਲੈਂਦੇ ਆ, ਬਾਹਰ ਜਾਂਦੇ ਆ। ਦੋ ਸਾਲ ਲੱਗ ਜਾਂਦੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਇੰਡੀਆ ਵਾਪਸ ਆਉਂਦੇ ਆ। ਜਦੋਂ ਉਹ ਗੁਜਰਾਤ ਆਉਂਦੇ ਆ ਤੇ ਆ ਕੇ ਉਹ ਜਿਹੜਾ ਗੋਪਾਲ ਹੁੰਦਾ ਵਾ, ਉਹਦੇ ਪਿਤਾ ਨੂੰ ਕਹਿੰਦੇ ਵੀ ਮਤਲਬ ਕਿ ਹੁਣ ਤੁਸੀਂ ਪਾਸਪੋਰਟ ਅਪਲਾਈ ਕਰਨਾ ਬੱਚੇ ਦਾ, ਵੀ ਇਹ ਤੁਹਾਡੇ ਵੱਲੋਂ ਹੋਊਗਾ, ਵੀ ਸਾਰੀ ਕਾਰਵਾਈ ਇਹ ਜਿਹੜੀ ਤੁਹਾਡੇ ਵੱਲੋਂ ਹੋਊਗੀ, ਵੀ ਅਸੀਂ ਆਪਦੀ ਸਾਰੀ ਸੈਟਿੰਗ ਉਧਰ ਕਰੇ ਆਏ ਆ, ਵੀ ਅਸੀਂ ਸਿਰਫ ਇਹਨੂੰ ਲੈਣ ਆਏ ਆ, ਵੀ ਇੱਧਰੋਂ ਅਸੀਂ ਵੀਜ਼ਾ ਵਗੈਰਾ ਸਾਰਾ ਕੁਝ ਹੋ ਗਿਆ ਵਾ। ਮਤਲਬ ਕਿ ਉਹ ਵਿਚਾਰਾ ਉਹਨੂੰ ਇੰਨਾ ਨਹੀਂ ਪਤਾ ਹੁੰਦਾ ਵੀ ਪਾਸਪੋਰਟ ਤੋਂ ਬਿਨਾਂ ਵੀਜ਼ਾ ਵੂਜ਼ਾ ਲੱਗ ਸਕਦਾ ਕਿ ਨਹੀਂ, ਹਨਾ, ਵੀ ਉਹਨੂੰ ਭੇਚਲ ਲੈਂਦੇ ਆ। ਤੇ ਚਲੋ ਉਹ ਕਹਿੰਦਾ ਠੀਕ ਆ, ਹਾਂਜੀ। ਉਹਨੂੰ ਕਹਿੰਦੇ ਵੀ ਜਿਵੇਂ ਹੁਣ ਆਪਣੇ ਇੱਥੇ ਚੰਡੀਗੜ੍ਹ ਜਾਂ ਜਲੰਧਰ ਜਾਂ ਹਨਾ ਜਾਂਦੇ ਆ ਵੀ ਪਾਸਪੋਰਟ ਅਪਲਾਈ ਕਰਨ ਦੇ ਲਈ ਜਾਂ ਕਿਵੇਂ ਵੀ, ਹਨਾ, ਸਾਰੀ ਮਤਲਬ ਕਿ ਫੋਰਨ ਕੰਟਰੀ ਦੀ ਜਿਹੜੀ ਵੀ ਕੋ- ਕੋਈ ਵੀ ਪ੍ਰੋਸੀਜਰ ਹੁੰਦਾ ਸਾਰਾ ਉੱਧਰ ਕਰਨ ਜਾਂਦੇ ਆ, ਹਨਾ, ਉੱਥੇ ਆਫਿਸ ਬਣੇ ਹੋਏ ਆ। ਤੇ ਉਹਨਾਂ ਦਾ ਕੋਈ ਸ਼ਹਿਰ ਸੀਗਾ ਤੇ ਉੱਥੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਜਾਓ, ਵੀ ਆਪਦੇ ਬੱਚੇ ਨੂੰ ਤੁਸੀਂ ਨਾਲ ਲੈ ਜਾਓ ਤੇ ਸਾਰਾ ਪਾਸਪੋਰਟ ਵਗੈਰਾ ਉਹਦਾ ਅਪਲਾਈ ਕਰਿਆਓ। ਸਤਾਰਾਂ ਫਰਵਰੀ ਨੂੰ ਉਹ ਜਾਂਦੇ ਆ, ਹਨਾ, ਉਹ ਗੋਪਾਲ ਤੇ ਉਹਦਾ ਪਿਤਾ ਜਿਹੜਾ ਹੁੰਦਾ ਵਾ, ਉਹ ਦੋਨੇ ਜਾਣੇ ਉੱਥੇ ਜਾਂਦੇ ਆ ਦਫ਼ਤਰ ਦੇ ਵਿੱਚ ਤੇ ਅਠਾਰਾਂ ਫਰਵਰੀ ਨੂੰ ਉਹ ਉੱਥੋਂ ਵਾਪਸ ਆਉਂਦੇ ਆ। ਜਦੋਂ ਵਾਪਸ ਆ ਰਹੇ ਹੁੰਦੇ ਆ ਤਾਂ ਪੰਜ ਜਾਣੇ ਬਾਈਕ ਤੇ ਸਵਾਰ ਹੁੰਦੇ ਆ, ਦੋ ਉਹਨਾਂ ਦੇ ਕੋਲੇ ਮੋਟਰਸਾਈਕਲ ਹੁੰਦੇ ਆ। ਅਣਪਛਾਤੇ ਬੰਦੇ, ਹਨਾ, ਤੁਰੇ ਜਾਂਦਿਆਂ ਨੂੰ ਉਹਨਾਂ ਨੂੰ ਵੀ ਉਹਨਾਂ ਤੇ ਵਾਰ ਕਰ ਦਿੰਦੇ ਆ, ਮੋਟਰਸਾਈਕਲਾਂ ਨਾਲ ਫੜ ਕੇ ਉਹਨਾਂ ਨੂੰ ਘੜੀਸਦੇ ਆ ਤੇ ਉਹਨਾਂ ਨਾਲ ਕਾਚੂ ਦੇ ਨਾਲ ਵਾਰ ਕਰਦੇ ਆ ਤੇ ਉਹਨਾਂ ਨੂੰ ਜ- ਉੱਥੇ ਮਤਲਬ ਕਿ ਉਹ ਜ਼ਖਮੀ ਹੋ ਜਾਂਦੇ ਆ, ਹਨਾ।
ਤੇ ਇੱਕਦਮ ਹੀ ਜਦੋਂ ਉਹਨਾਂ ਤੇ ਹਮਲਾ ਹੁੰਦਾ, ਉਹ ਘਬਰਾ ਵੀ ਜਾਂਦੇ ਆ। ਤੇ ਫਿਰ ਅਚਾਨਕ ਹੀ ਫਿਰ ਜਦੋਂ ਆਸ-ਪਾਸ ਦੇ ਲੋਕੀ ਫੋਨ ਕਰਦੇ, ਐਂਬੂਲੈਂਸ ਨੂੰ ਬੁਲਾਇਆ ਜਾਂਦਾ, ਉਹਨਾਂ ਦੋਨਾਂ ਨੂੰ ਪਿਓ ਪੁੱਤਾਂ ਨੂੰ ਹਸਪੀਟਲ ਲਿਜਾਇਆ ਜਾਂਦਾ, ਹਨਾ। ਨਾਲ ਉਹਨਾਂ ਦਾ ਮਾਮਾ ਵੀ ਹੁੰਦਾ ਵਾ, ਤੇ ਪਰ ਮਾਮੇ ਨੂੰ ਇਕੱਲੇ ਨੂੰ ਉਹ ਜ਼ਖਮੀ ਕਰਕੇ ਜਾਂਦੇ ਆ ਵੀ ਥੋੜੀ ਬਹੁਤੀ ਸੱਟ ਮਾਰਦੇ, ਤੇ ਜਿਹੜੇ ਉਹਨਾਂ ਦੇ ਦੋਨਾਂ ਦੇ ਇਹੋ ਜਿਹੀਆਂ ਸੱਟਾਂ ਮਾਰਦੇ ਆ ਉਹ ਵੀ ਮਤਲਬ ਕਿ ਇਹ ਬਚਣ ਨਾ। ਤੇ ਜਦੋਂ ਉਹਨਾਂ ਨੂੰ ਹਸਪੀਟਲ ਲਿਜਾਇਆ ਜਾਂਦਾ, ਥੋੜੇ ਟਾਈਮ ਬਾਅਦ ਹੀ ਉਹਨਾਂ ਨੂੰ ਮਤਲਬ ਕਿ ਮਰਿਆ ਕਰਾਰ ਕੀਤਾ ਜਾਂਦਾ ਵਾ ਡਾਕਟਰਾਂ ਵੱਲੋਂ ਵੀ ਇਹ ਦੋਨੋਂ ਜਣੇ ਮਰ ਗਏ ਆ। ਤੇ ਚਲੋ ਇਹ ਮਤਲਬ ਕਿ ਸਾਰੀ ਗੱਲ ਇੱਥੇ ਹੀ ਖਤਮ ਹੋ ਜਾਂਦੀ, ਉਹ ਚਲੇ ਜਾਂਦੇ ਆ, ਯੂਕੇ ਚਲੇ ਜਾਂਦੇ, ਜਿਹੜਾ ਉਹਨਾਂ ਨੇ ਆਪਦਾ ਕੰਮ ਕਰਨਾ ਸੀ ਉਹ ਕਰਤਾ। ਜਦੋਂ ਉਹ ਉੱਥੇ ਜਾਂਦੇ ਤੇ ਇੱਥੇ ਕੇਸ ਸ਼ੁਰੂ ਕੀਤਾ ਜਾਂਦਾ ਗੁਜਰਾਤ ਦੇ ਵਿੱਚ। ਗੁਜਰਾਤ ਦੇ ਵਿੱਚ ਜਦੋਂ ਇਹ ਕੇਸ ਸ਼ੁਰੂ ਕੀਤਾ ਜਾਂਦਾ ਵਾ ਤਾਂ ਉਹਨਾਂ ਨੂੰ ਲੱਭਿਆ ਜਾਂਦਾ ਵਾ, ਤੇ ਪਰ ਉਹ ਤਾਂ ਹੁੰਦੇ ਯੂਕੇ 'ਚ, ਜੇ ਇੱਥੇ ਹੋਣ ਤਾਂ ਲੱਭਣ। ਜਿਹੜੀ ਉਹਦੀ ਮਾਂ ਹੁੰਦੀ ਹੈ, ਛੱਡ ਕੇ ਗਈ ਹੁੰਦੀ, ਉਹ ਵੀ ਜਸਟਿਸ ਦੀ ਮੰਗ ਕਰਦੀ ਹੈ ਵੀ ਮੇਰੇ ਬੱਚੇ ਨੂੰ, ਮੇਰੇ ਪਤੀ ਨੂੰ ਇਨਸਾਫ ਮਿਲਣਾ ਚਾਹੀਦਾ, ਚਾਹੇ ਉਹ ਛੱਡ ਕੇ ਹੀ ਚਲੀ ਗਈ ਸੀਗੀ, ਪਰ ਸੀ ਤਾਂ ਉਹਦਾ ਪੁੱਤ ਨਾ, ਹਨਾ, ਉਹਦਾ ਘਰ ਵਾਲਾ ਸੀਗਾ। ਤਾਂ ਜਦੋਂ ਉਹ ਮਤਲਬ ਕਿ ਸਰਕਾਰ ਵੱਲੋਂ ਜਸਟਿਸ ਦੀ ਮੰਗ ਕਰਦੀ ਆ, ਤਾਂ ਆਈਂ ਡੇਲੀ ਖਬਰਾਂ ਲੱਗਦੀਆਂ ਅਖਬਾਰਾਂ ਦੇ ਵਿੱਚ, ਟੀ ਵੀ ਦੇ ਵਿੱਚ ਖਬਰਾਂ ਆਉਂਦੀਆਂ, ਨੈੱਟ ਤੇ, ਹਨਾ, ਇੰਟਰਨੈਟ ਤੇ ਖਬਰਾਂ ਜਾਂਦੀਆਂ, ਤਾਂ ਹੌਲੀ ਹੌਲੀ ਜਿਹੜੀਆਂ ਖਬਰਾਂ ਉਹ ਯੂਕੇ ਦੇ ਵਿੱਚ ਪਹੁੰਚਣ ਲੱਗਦੀਆਂ। ਤੇ ਉੱਥੇ ਜਿਹੜੇ ਮਤਲਬ ਕਿ ਇਹ ਜਿਹੜਾ ਉਹ ਵਿਆਹੁਤਾ ਜੋੜਾ ਹੁੰਦਾ, ਉਹਦਾ ਲੇਡੀ ਦਾ ਨਾਮ ਆਰਤੀ ਹੁੰਦਾ ਤੇ ਜਿਹੜਾ ਜੈਂਟਸ ਹੁੰਦਾ ਉਹਦਾ ਨਾਮ ਕਮਲਜੀਤ ਸਿੰਘ। ਤਾਂ ਜੇ ਵੇਖਿਆ ਜਾਵੇ ਤਾਂ ਕਿਸੇ ਨੂੰ ਵੀ ਉੱਥੇ ਇਹ ਨਹੀਂ ਪਤਾ ਹੁੰਦਾ ਵੀ ਇਹ ਦੋਨੋਂ ਜਾਣੇ ਜਾਂ ਇਹਨਾਂ ਇਹਨਾਂ ਦਾ ਕੋਈ ਹਨਾ ਉਹ ਚੀਜ਼ ਨਾਲ ਰਿਲੇਸ਼ਨ ਹੋਊਗਾ ਵੀ ਇਹ ਏਡਾ ਵੱਡਾ ਕਾਂਡ ਕਰਕੇ ਗੁਜਰਾਤ ਦੇ ਵਿੱਚ ਆਏ ਆ, ਕਿਉਂਕਿ ਉੱਥੇ ਉਹਨਾਂ ਦੀ ਬਹੁਤ ਵਧੀਆ ਇਮੇਜ ਹੁੰਦੀ ਆ। ਜਿਹੜੀ ਜਿਹੜਾ ਉਹਦਾ ਹਸਬੈਂਡ ਹੁੰਦਾ ਵਾ, ਹਨਾ, ਉਹ ਕਿਸੇ ਏਅਰਪੋਰਟ ਤੇ ਕੰਮ ਕਰਦਾ ਹੁੰਦਾ, ਤੇ ਜਿਹੜੀ ਆਰਤੀ ਹੁੰਦੀ ਆ, ਹਨਾ, ਉਹ ਜਿਹੜੀ ਮਤਲਬ ਕਿ ਬ੍ਰੈਸਟ ਕੈਂਸਰ ਦੀ ਚੈਰਿਟੀ ਇਕੱਠੀ ਕਰਦੀ ਹੁੰਦੀ ਆ, ਤੇ ਵਧੀਆ ਇਮੇਜ ਉਹਨਾਂ ਦੀ ਬਣੀ ਹੁੰਦੀ, ਸਿੰਪਲ ਜਿਹੇ ਘਰ ਵਿੱਚ ਰਹਿੰਦੇ ਹੁੰਦੇ ਆ, ਵਧੀਆ ਮੁਹੱਲੇ ਦੇ ਵਿੱਚ ਰਹਿੰਦੇ ਹੁੰਦੇ ਆ, ਹਨਾ, ਤੇ ਵਧੀਆ ਉਹਨਾਂ ਨੇ ਆਪਦੀ ਇਮੇਜ ਬਣਾਈ ਹੁੰਦੀ ਆ। ਤੇ ਚਲੋ ਜਦੋਂ ਉੱਥੋਂ ਦੀ ਗਵਰਨਮੈਂਟ ਕੋਲੇ ਇਹ ਚੀਜ਼ਾਂ ਜਾਂਦੀਆਂ, ਖਬਰਾਂ ਜਾਂਦੀਆਂ ਵਾ, ਉਹਨਾਂ ਉੱਥੋਂ ਦੇ ਲੋਕਾਂ ਦੇ ਵਿੱਚ ਇਹ ਚੀਜ਼ਾਂ ਫੈਲਦੀਆਂ ਵੀ ਇਹ ਲੋਕ ਹਨਾ ਉੱਥੇ ਗੁਜਰਾਤ ਦੇ ਵਿੱਚ ਐਡਾ ਵੱਡਾ ਕਾਂਡ ਕਰਕੇ ਆਏ ਆ, ਤੇ ਗੁਜਰਾਤ ਦੀ ਪੁਲਿਸ ਵੱਲੋਂ ਮੰਗ ਕੀਤੀ ਜਾਂਦੀ ਆ ਵੀ ਇਹ ਲੋਕਾਂ ਮਤਲਬ ਕਿ ਇਹਨਾਂ ਦੋਨਾਂ ਨੂੰ ਇੰਡੀਆ ਦੇ ਵਿੱਚ ਭੇਜਿਆ ਜਾਵੇ, ਵੀ ਇਹਨਾਂ ਦੇ ਉੱਤੇ ਕੇਸ ਚੱਲ ਰਿਹਾ, ਵੀ ਅਸੀਂ ਇਹਨਾਂ ਨੂੰ ਸਜ਼ਾ ਦੇਣੀ ਆ। ਤੇ ਪਰ ਜਿਹੜੀ ਉੱਥੋਂ ਦੀ ਯੂਕੇ ਦੀ ਪੁਲਿਸ ਹੁੰਦੀ ਆ, ਹਨਾ, ਉਹ ਨਹੀਂ ਭੇਜਦੀ। ਉਹ ਕਹਿੰਦੇ ਵੀ ਨਹੀਂ, ਅਸੀਂ ਇਹਨਾਂ ਤੇ ਇੱਥੇ ਹੀ ਮੁਕੱਦਮਾ ਸ਼ੁਰੂ ਕਰਾਂਗੇ। ਤਾਂ ਉਹ ਜਿਹੜਾ ਮੁਕੱਦਮਾ ਸ਼ੁਰੂ ਕਰ ਦਿੰਦੇ ਆ ਤੇ ਉਹਨਾਂ ਨੂੰ ਲਿਜਾਇਆ ਜਾਂਦਾ ਵਾ ਥਾਣੇ ਦੇ ਵਿੱਚ, ਕੁਝ ਕੁ ਟਾਈਮ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾਂਦਾ ਵਾ। ਥੋੜੇ ਟਾਈਮ ਬਾਅਦ ਹੀ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਦੋਨੇ। ਮਤਲਬ ਕਿ ਇਹ ਕੇਸ ਨੂੰ ਕੋਈ ਵੀ ਇਨਸਾਫ ਨਹੀਂ ਮਿਲਦਾ, ਹਨਾ, ਇਹ ਗੱਲ ਇੱਥੇ ਹੀ ਰਹਿ ਜਾਂਦੀ ਆ। ਤੇ ਪਰ ਕਹਿੰਦੇ ਹੁੰਦੇ ਨਾ, ਜਦੋਂ ਜਦੋਂ ਰੱਬ ਦੀ ਨਿਗਾਹ ਸਿੱਧੀ ਹੋਵੇ ਤਾਂ ਉਦੋਂ ਕੁਝ ਵੀ ਹੋ ਸਕਦਾ ਵਾ, ਜੇ ਉਹ ਕਰਨਾ ਚਾਹਵੇ ਤਾਂ ਕੁਝ ਵੀ ਹੋ ਸਕਦਾ। ਇਹ ਗੱਲ ਇੱਥੇ ਸਾਬਤ ਹੁੰਦੀ ਆ। ਚਲੋ ਉਹ ਹੋਰ ਪੁੱਠੇ ਕੰਮ ਬਥੇਰੇ ਕਰਦੇ ਸੀਗੇ, ਲੋਕਾਂ ਨੂੰ ਨਹੀਂ ਸੀ ਪਤਾ, ਲੋਕਾਂ ਤੋਂ ਲੁਕੋ ਕੇ ਉਹ ਬਹੁਤ ਪੁੱਠੇ ਕੰਮ ਕਰਦੇ ਸੀਗੇ, ਨਸ਼ਾ ਵੇਚਦੇ ਸੀਗੇ। ਨਸ਼ਾ ਵੀ ਉਹ ਮਤਲਬ ਕਿ ਆਪਾਂ ਕਹਿ ਦਿੰਨੇ ਆ ਕੋਈ ਆਏਂ ਨਹੀਂ ਸੀ ਥੋੜ੍ਹਾ ਬਹੁਤਾ ਵੇਚਦੇ ਸੀਗੇ, ਹਨਾ, ਕਾਫੀ ਜਿਵੇਂ ਕੁਆਂਟਲਾਂ ਦੇ ਹਿਸਾਬ ਨਾਲ ਉਹ ਨਸ਼ਾ ਕਰਦੇ ਸੀਗੇ, ਸਪਲਾਈ ਕਰਦੇ ਸੀ, ਡਰੱਗ ਸਪਲਾਈ ਕਰਦੇ ਸੀਗੇ। ਇੰਡੀਆ ਦੇ ਵਿੱਚ ਵੀ ਕਰਦੇ ਸੀਗੇ ਸਪਲਾਈ, ਜਿਹੜੇ ਟੂਲ ਬੈਗ ਹੁੰਦੇ ਉਹਨਾਂ ਦੇ ਵਿੱਚ ਪਾ ਕੇ, ਪਤਾ ਨਹੀਂ ਉਹ ਕਿਉਂਕਿ ਉਹ ਏਅਰਪੋਰਟ ਤੇ ਲੱਗਿਆ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ ਵੀ ਕਿਵੇਂ ਚੀਜ਼ ਜਾਂਦੀ ਕਿਵੇਂ ਨਹੀਂ, ਇਹੀ ਭੇਤ ਲੈਣ ਦਾ ਮਾਰਾ ਉਹ ਉੱਥੇ ਲੱਗਾ ਹੁੰਦਾ ਵਾ। ਤਾਂ ਦੋਨੋਂ ਜੀ ਉਹ ਨਸ਼ਾ ਵੇਚਣ ਦਾ ਕੰਮ ਕਰਦੇ ਹੁੰਦੇ ਆ ਇੰਡੀਆ ਦੇ ਵਿੱਚ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਉਹਨਾਂ ਵੱਲੋਂ ਮਤਲਬ ਕਿ ਉਹ ਨਸ਼ਾ ਸਪਲਾਈ ਕੀਤਾ ਜਾਂਦਾ, ਹਨਾ। ਤਾਂ ਫਿਰ ਉਹ ਮਨੀ ਤਸਕਰੀ ਦਾ ਕੰਮ ਕਰਦੇ ਆ, ਇਹ ਵੀ ਦੋ ਨੰਬਰ ਦਾ ਕੰਮ ਹੁੰਦਾ, ਹਨਾ। ਤੇ ਇਹੋ ਜਿਹੇ ਉਹ ਕਾਫੀ ਘੁਟਾਲੇ ਕਰਦੇ ਹੁੰਦੇ ਆ। ਤਾਂ ਫਿਰ ਜੇ ਮਤਲਬ ਕਿ ਫਿਰ ਜਦੋਂ ਤਹਿਕੀਕਾਤ ਸ਼ੁਰੂ ਹੁੰਦੀ ਆ ਉਹਨਾਂ ਦੇ ਉੱਤੇ, ਜਦੋਂ ਇਹ ਕੰਮ ਲਈ ਉਹ ਫੜੇ ਜਾਂਦੇ ਆ, ਕਿਉਂਕਿ ਇੱਕ ਨਾ ਇੱਕ ਦਿਨ ਕਹਿੰਦੇ ਹੁੰਦੇ ਆਉਣਾ ਹੀ ਹੁੰਦਾ ਵਾ, ਹਨਾ। ਤੇ ਉਹ ਕੇਸ ਜਿਹੜਾ ਗੋਪਾਲ ਵਾਲਾ ਕੇਸ ਉਹ ਪਿੱਛੇ ਰਹਿ ਗਿਆ ਤੇ ਇਸ ਕੇਸ ਦੇ ਵਿੱਚ ਉਹ ਦੋਨੋਂ ਜਣੇ ਫੜੇ ਜਾਂਦੇ ਆ ਨਸ਼ਾ ਤਸਕਰੀ ਦੇ ਤੇ ਜਿਹੜੀ ਮਨੀ ਮਨੀ ਤਸਕਰੀ ਕਰਦੇ ਤੇ ਡਰੱਗ ਵੇਚਣ ਦਾ ਕੰਮ ਕਰਦੇ, ਉਹਦੇ ਲਈ ਉਹ ਦੋਨੇ ਜਣੇ ਉੱਥੇ ਫੜੇ ਜਾਂਦੇ ਆ। ਤੇ ਹੌਲੀ ਹੌਲੀ ਇਹ ਵੀ ਕੇਸ ਉੱਠਦਾ ਵਾ, ਹਨਾ। ਤੇ ਜਦੋਂ ਇਹ ਸਾਰੀ ਗੱਲ ਹੁੰਦੀ ਤਾਂ ਉਹਨਾਂ ਦੇ ਘੁਟਾਲਿਆਂ ਦਾ ਪਤਾ ਲੱਗਦਾ ਵਾ ਵੀ ਕਿੰਨਾ ਉਹਨਾਂ ਨੇ ਘੁਟਾਲਾ ਕੀਤਾ। ਫਿਰ ਇਹ ਵੀ ਗੱਲ ਪਤਾ ਲੱਗਦੀ ਵੀ ਜਿਹੜਾ ਬੱਚਾ ਉਹਨਾਂ ਨੇ ਇੰਡੀਆ ਦੇ ਵਿੱਚ ਗੋਦ ਲਿਆ ਸੀਗਾ, ਦੋ ਹਫ਼ਤੇ ਬਾਅਦ ਹੀ ਉਹਨਾਂ ਨੇ ਆ ਕੇ ਉਹ ਬੱਚੇ ਦੇ ਨਾਂ ਤੇ ਇੱਕ ਕਰੋੜ ਪਚਵੰਜਾ ਲੱਖ ਤੇ ਪੰਜਾਹ ਹਜ਼ਾਰ ਦੀ ਉਹਨਾਂ ਨੇ ਉਹਦੇ ਨਾਮ ਤੇ ਬੀਮਾ ਕਰਵਾ ਦਿੰਦੇ ਆ। ਉਹ ਬੀਮੇ ਦੀਆਂ ਉਹ ਦੋ ਕਿਸ਼ਤਾਂ ਵੀ ਤਾਰ ਦਿੰਦੇ ਆ। ਤੇ ਉਹ ਜਦੋਂ ਮਤਲਬ ਕਿ ਇੱਥੇ ਇਹਨਾਂ ਨੂੰ ਖਬਰ ਪਹੁੰਚਦੀ ਆ ਜਾਂ ਬੈਂਕ 'ਚ ਖਬਰ ਪਹੁੰਚਦੀ, ਤਾਂ ਉਹ ਬੀਮੇ ਦੇ ਪੈਸੇ ਜਿਹੜੇ ਹੁੰਦੇ ਆ, ਕਿਉਂਕਿ ਉਹ ਆਰਤੀ ਨੂੰ ਹੀ ਮਿਲਣੇ ਹੁੰਦੇ ਆ, ਹਨਾ, ਕਿਉਂਕਿ ਉਹਨੇ ਅਕਾਊਂਟ ਵਗੈਰਾ ਆਪਦਾ ਲਾਇਆ ਹੁੰਦਾ ਉੱਥੇ, ਤੇ ਉਹ ਆਰਤੀ ਨੂੰ ਉਹਦੇ ਪੈਸੇ ਵੀ ਮਿਲ ਜਾਂਦੇ ਆ, ਕਿਉਂਕਿ ਉਹ ਬੱਚੇ ਨੂੰ ਕਹਿ ਦਿੰਦੇ ਵੀ ਉਹ ਬੱਚਾ ਸਾਡਾ ਉੱਥੇ ਇੰਡੀਆ 'ਚ ਸੀਗਾ, ਸਾਡਾ ਬੱਚਾ ਮਰ ਗਿਆ, ਉਹਦਾ ਬੀਮਾ ਸਾਨੂੰ ਦਿੱਤਾ ਜਾਵੇ, ਅਸੀਂ ਉਹਦੇ ਪੇਰੈਂਟਸ ਆ। ਉਹ ਵੀ ਉਹਨੂੰ ਜਿਹੜਾ ਇੱਕ ਕਰੋੜ ਪਚਵੰਜਾ ਲੱਖ ਤੇ ਪੰਜਾਹ ਹਜ਼ਾਰ ਰੁਪਏ ਉਹਨਾਂ ਨੂੰ ਉਹ ਮਿਲ ਜਾਂਦਾ ਵਾ। ਤੇ ਫੇਰ ਜਿਹੜਾ ਉਹ ਇੰਨਾ ਨਸ਼ਾ ਵੇਚਦੇ ਆ, ਇੰਨੇ ਮਤਲਬ ਕਿ ਗਲਤ ਕੰਮ ਕਰਦੇ, ਉਹਨਾਂ ਦੇ ਵਿੱਚੋਂ ਵੀ ਉਹ ਬਹੁਤ ਜ਼ਿਆਦਾ ਪੈਸਾ ਕਮਾਉਂਦੇ ਹੁੰਦੇ ਆ। ਉਹ ਵੀ ਉਹਨਾਂ ਦੇ ਪੈਸਾ ਜਿਹੜਾ ਉਹਨਾਂ ਦੀ ਮਨੀ ਉਹਨਾਂ ਦੇ ਅਕਾਊਂਟ ਦੇ ਵਿੱਚ ਕੁਛ ਕੁ ਸਮਾਨ ਵਗੈਰਾ ਲੈ ਲੈਂਦੇ, ਹਨਾ, ਸਾਰਾ ਕੁਛ ਉਹ ਇਕੱਠਾ ਕਰ ਲੈਂਦੇ ਆ। ਤੇ ਜਦੋਂ ਉਹ ਅੱਗੇ ਇੱਦਾਂ ਹੀ ਹੌਲੀ ਹੌਲੀ ਤਹਿਕੀਕਾਤ ਹੁੰਦੀ ਆ, ਹਨਾ, ਪੁਲਿਸ ਵੱਲੋਂ ਉਹਨਾਂ ਨੂੰ ਫੜਿਆ ਜਾਂਦਾ ਵਾ। ਤੇ ਜਦੋਂ ਪੁਲਿਸ ਵੱਲੋਂ ਪੁੱਛ ਦੱਸ ਹੁੰਦੀ ਤਾਂ ਫਿਰ ਉਹ ਸਾਰਾ ਕੁਛ ਬੋਲਦੇ ਆ, ਸਾਰਾ ਕੁਛ ਮਤਲਬ ਕਿ ਜਿਵੇਂ ਕਹਿੰਦੇ ਨਾ ਤੋਤਾ ਬਕਦਾ, ਹਨਾ, ਤੋਤਾ ਪਟਰ ਪਟਰ ਕਰਕੇ ਬੋਲਦਾ, ਉਵੇਂ ਉਹ ਫਿਰ ਉਹਨਾਂ ਨੇ ਸਾਰੀਆਂ ਗੱਲਾਂ ਬੋਲੀਆਂ ਵੀ ਅਸੀਂ ਇੱਥੋਂ ਆਹ ਕਰਦੇ ਸੀਗੇ, ਆਹ ਅਸੀਂ ਕੰਮ ਕਰਦੇ ਸੀਗੇ, ਇੱਥੇ ਅਸੀਂ ਬੱਚਾ ਮਰਵਾਇਆ ਪੈਸਿਆਂ ਦੇ ਖਾਤਰ। ਸਿਰਫ ਇੱਕ ਪੈਸਿਆਂ ਦੇ ਖਾਤਰ ਉਹ ਪੁੱਠੇ ਕੰਮ ਵੀ ਕਰਦੇ ਸੀਗੇ, ਬੱਚੇ ਦੀ ਜਾਨ ਵੀ ਗਵਾਤੀ, ਉਹਦੇ ਬੱਚੇ ਦੇ ਨਾਲ ਨਾਲ ਉਹਦੇ ਪਿਓ ਦੀ ਵੀ ਜਾਨ ਦਾ ਉਹਨਾਂ ਨੇ ਮਤਲਬ ਕਿ ਉਹਨੂੰ ਵੀ ਮਾਰ ਦਿੱਤਾ, ਹਨਾ। ਤੇ ਉਹਨਾਂ ਤੇ ਤਕਰੀਬਨ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਬਾਰਾਂ ਕੇਸ ਅਲੱਗ ਤੇ ਅਠਾਰਾਂ ਕੇਸ ਹੋਰ, ਘੱਟੋ ਘੱਟ ਉਹਨਾਂ ਤੇ ਪੂਰੇ ਤੀਹ ਕੇਸ ਉਹਨਾਂ ਤੇ ਚੱਲੇ। ਤਾਂ ਫੇਰ ਉਦੋਂ ਉਹਨਾਂ ਦੀ ਪੁਲਿਸ ਨੇ ਇਹ ਵੀ ਕੇਸ ਚੱਕਿਆ, ਹਨਾ। ਤੇ ਫਿਰ ਉਹਨਾਂ ਨੂੰ ਤਕਰੀਬਨ ਤੇਤੀ ਤੇਤੀ ਸਾਲ ਦੀ ਦੋਨਾਂ ਨੂੰ ਸਜ਼ਾ ਹੁੰਦੀ ਆ।
ਸਾਰੇ ਕੇਸਾਂ ਦੇ ਵਿੱਚ। ਤੇ ਇਹ ਮਤਲਬ ਕਿ ਇਹਨਾਂ ਦੀ story ਸੀਗੀ ਵੀ ਕਿੱਥੋਂ ਲੈ ਕੇ ਵੀ ਸਿਰਫ ਚਲੋ ਤੁਸੀਂ ਪੈਸਾ ਇੱਥੇ ਕਮਾਈ ਜਾਂਦੇ ਸੀ, ਕਮਾਓ ਹਨਾ। ਫਿਰ ਜਦੋਂ ਉਹਨਾਂ ਦਾ ਪੈਸਾ ਵੇਖਿਆ, ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ, ਤਾਂ ਉਹਨਾਂ ਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਲਈਆਂ ਸੀ। ਉਹ ਇੱਕ ਪਾਸੇ ਉਹ ਸਿੰਪਲ ਜ਼ਿੰਦਗੀ ਜੀ ਰਹੇ ਸੀਗੇ ਵੀ ਲੋਕਾਂ ਨੂੰ ਸ਼ੋਅ ਆਫ ਨਾ ਹੋਵੇ ਵੀ ਅਸੀਂ ਇਹ ਕੰਮ ਕਰਦੇ ਹਾਂ ਜਾਂ ਸਾਡੇ ਕੋਲ ਬਹੁਤ ਜ਼ਿਆਦਾ ਪੈਸਾ ਜਾਂ ਸਾਡੇ ਕੋਲ ਬਹੁਤ ਜ਼ਿਆਦਾ ਦੌਲਤ ਸ਼ੋਹਰਤ ਆ। ਇਹ ਕਿਉਂ ਲੁਕਾਉਂਦੇ ਹੁੰਦੇ? ਕਿਉਂਕਿ ਉਹਨਾਂ ਕੋਲ ਸਾਰੀ ਬਲੈਕ ਮਨੀ ਹੁੰਦੀ ਆ ਵੀ ਉਹ ਲੋਕਾਂ ਅੱਗੇ ਇਹੋ ਜਿਹੀ ਕਮਾਈ ਦਾ ਕਰਨਾ ਕਿ ਜੇ ਆਪਾਂ ਉਹਦਾ ਸੁੱਖ ਹੀ ਨਹੀਂ ਲੈ ਸਕਦੇ ਹਨਾ। ਤੇ ਉਹਨਾਂ ਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ, ਜੇ ਉਹਨਾਂ ਦੇ ਅਕਾਊਂਟ ਫਰੋਲੇ ਜਾਣ ਤਾਂ ਅਕਾਊਂਟਾਂ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਉਹਨਾਂ ਦੇ ਡਾਲਰ ਸੀਗੇ। ਜੇ ਇੰਡੀਆ ਦੇ ਹਿਸਾਬ ਨਾਲ ਆਪਾਂ ਹਿਸਾਬ ਲਾਈਏ ਹਨਾ, ਇਕੱਠੇ ਕਰੀਏ ਪੈਸੇ, ਤਾਂ ਉਹ ਛੇ ਸੌ ਕਰੋੜ ਤੋਂ ਪਲੱਸ ਪੈਸੇ ਬਣਦੇ ਆ। ਵੀ ਦੇਖੋ, ਇੱਕ ਹੁਣ ਆਪਾਂ ਕਹਿ ਦਿੰਦੇ ਆ ਵੀ ਆਪਣੇ ਇੰਡੀਆ ਦੇ ਵਿੱਚ ਹੀ ਘੁਟਾਲਾ ਕਰਦੇ ਲੋਕ, ਨਸ਼ਾ ਵੇਚਦੇ ਆ, ਜਾਂ ਆਪਣੀ ਇੰਡੀਆ ਦੀ ਜਿਹੜੀ ਸਰਕਾਰ ਆ ਉਹ ਧਿਆਨ ਨਹੀਂ ਦਿੰਦੀ। ਇਹ ਸਾਰੇ ਕਿਤੇ ਹੀ ਆ। ਹੁਣ ਯੂਕੇ ਦੇ ਵਿੱਚ ਇੱਕ ਫੋਰਨ ਕੰਟਰੀ ਦੇ ਵਿੱਚ ਰਹਿ ਕੇ ਵੀ ਹਨਾ ਇੰਨਾ ਕੁਛ ਉਹ ਕਰ ਰਹੇ ਸੀ, ਫਿਰ ਵੀ ਪੁਲਿਸ ਨੂੰ ਪਤਾ ਨਹੀਂ ਸੀ ਲੱਗ ਰਿਹਾ। ਤੇ ਚਲੋ ਕਿੱਥੇ ਜਾ ਕੇ ਉਹ ਕੇਸ ਤਾਂ ਉਹਨਾਂ ਨੇ ਚੱਕਣੇ ਚੱਕਣੇ ਸੀ, ਤੇ ਉਹ ਬੱਚੇ ਨੂੰ ਵੀ ਜਸਟਿਸ ਮਿਲਿਆ ਤੇ ਕਿਤੇ ਨਾ ਕਿਤੇ ਖਬਰ ਉਹਦੀ ਮਾਂ ਕੋਲੇ ਪਹੁੰਚੀ ਵੀ ਜਿਹੜੇ ਉਹ ਦੋ ਜਾਣੇ ਸੀਗੇ ਜਿਨ੍ਹਾਂ ਨੇ ਸ- ਮੇਰੇ ਬੱਚੇ ਨੂੰ ਮਾਰਿਆ ਸੀ, ਮੇਰੇ ਹਸਬੈਂਡ ਨੂੰ ਮਾਰਿਆ ਸੀਗਾ, ਤੇ ਉਹਨਾਂ ਨੂੰ ਸਜ਼ਾ ਮਿਲ ਚੁੱਕੀ। ਤਾਂ ਕਿਤੇ ਜਾ ਕੇ ਉਹ ਮਾਂ ਨੂੰ ਵੀ, ਉਹਦੇ ਮਾਂ ਦੇ ਕਲੇਜੇ 'ਚ ਵੀ ਠੰਡ ਪੈਂਦੀ ਆ ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।